ਟਰਾਂਸਪੋਰਟ ਮੰਤਰੀ ਮੁਰਦਾਬਾਦ। ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਲੋਮੀਟਰ ਬੱਸਾਂ ਦੇ ਟੈਂਡਰ ਰੱਦ ਕਰੋ, ਰੱਦ ਕਰੋ, ਰੱਦ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਉਹ ਚੀਜ਼ ਉਸ ਤੋਂ ਬਾਅਦ ਆ ਕੇ ਕਹੋ ਵੀ ਤੁਸੀਂ ਬੱਸਾਂ ਲੈ ਕੇ ਜਾਓ, ਬਿਲਕੁਲ ਨਹੀਂ ਲੈ ਕੇ ਜਾਣੀਆਂ।
ਇਹ ਖੋਲ ਲਓਗੇ ਨਾ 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 ਬੱਸਾਂ
ਹੁਣ ਇਹ ਤੁਸੀਂ ਆ ਜਾਓ, ਗੱਲ ਤੁਸੀਂ ਕਰ ਲਓ, ਤੁਸੀਂ ਰੋਟੀ ਪੈ ਗਈ ਵੀ ਕਿੰਨੇ ਟਾਈਮ ਤੁਹਾਨੂੰ ਫ੍ਰੀ ਕਰੂੰਗੇ, ਉਸ ਤੋਂ ਬਾਅਦ ਅਸੀਂ ਅਗਲਾ ਪ੍ਰੋਗਰਾਮ ਫਿਰ ਬੁਲਾ ਕੇ ਫਿਰ ਤੁਹਾਨੂੰ ਪ੍ਰੋਗਰਾਮ ਰੱਖਾਂਗੇ।
ਕਿੰਨੇ ਟਾਈਮ ਤੱਕ ਬੱਗੇ ਨੂੰ ਜੀ, ਬੱਗੇ ਨੂੰ ਕਿੰਨੇ ਟਾਈਮ ਤੱਕ ਛੱਡ ਰਹੇ ਹੋ?
ਉਹ ਹੁੰਦੇ ਹੁਣ ਆਪਾਂ ਉਹੀ ਰਾਤ
ਉਹ ਤਾਂ ਆਪਾਂ ਬੈਠ ਜਾਂਦੇ ਹਾਂ ਹੁਣੇ।
ਬੈਠੇ ਜੀ, ਸਾਰਾ ਤੁਹਾਡੇ ਤੇ ਭਰੋਸਾ ਹੈ ਜੀ, ਗੱਲ ਕੀ ਹੈ?
ਬਸ ਆ ਤੁਸੀਂ ਐ ਕਰੋ, ਇਹਨੂੰ ਆਪਣਾ ਰਾਹ ਚਲਾ ਦਿਓ ਤੇ
ਕੋਈ ਨਹੀਂ, ਮੈਂ ਗੱਲਬਾਤ ਕਰਦਾ ਨਾ ਮੁੰਡਿਆਂ ਨਾਲ ਗੱਲ।
ਤੁਸੀਂ ਐ ਮੇਰੀ ਗੱਲ ਸੁਣ ਲਓ ਜੀ, ਤੁਸੀਂ ਆਹ ਰੋਡ ਖੋਲ ਦੋ ਆਹ, ਠੀਕ ਹੈ ਨਾ?
ਇਹ ਤਾਂ ਖੁੱਲ੍ਹਾ ਹੀ ਪਿਆ ਜੀ, ਰੋਡ ਤਾਂ ਕੋਈ ਜਾਮ ਹੀ ਨਹੀਂ ਕਰਿਆ ਜੀ।
ਨਹੀਂ ਨਹੀਂ, ਚਲੋ ਆਹ ਗੱਡੀ ਇੱਧਰ ਕਰ ਲਓ, ਗੱਡੀ ਇੱਧਰ ਹੋ ਗਈ ਆ, ਗੱਡੀਆਂ ਤਾਂ ਸੋਨੇ ਹੀ ਚਲਾਉਣੀਆਂ ਨੇ ਨਾ।
ਇਹ ਵੀ ਇਹ ਇਹ ਖੋਲ੍ਹੇ ਤੋਂ ਬਾਅਦ ਕਿੰਨੇ ਕਿੰਨੇ ਟਾਈਮ ਤੱਕ ਰਾਹ ਪਤਾ ਕਰ ਲਓ, ਕਿੰਨੇ ਕਿੰਨੇ ਟਾਈਮ ਬਾਅਦ ਛੱਡ ਦਾਂਗੇ ਅੱਗੇ ਨੂੰ।
ਬਸ ਆ ਕੇ ਬੈਠ ਬਹਿੰਦੇ ਹਾਂ, ਉਸ ਤੋਂ ਬਾਅਦ ਤੁਸੀਂ ਆ ਜਾਓ, ਨਾਲ ਹੀ ਚੱਲਦੇ ਆ।
ਨਹੀਂ, ਅਸੀਂ ਖੋਲ ਕਰ ਦਾਂਗੇ ਜੀ, ਬਸ ਸਰ ਸਮਾਂ ਦੇ ਦਿਓ ਜੀ ਅਸੀਂ ਵੀ ਇੰਨੇ ਟਾਈਮ ਬਾਅਦ ਤੁਹਾਡਾ ਬੰਦਾ ਆ ਜਾਊਗਾ।
ਮੈਂ ਕਹਿੰਦਾ ਬਈ ਨਾਲੇ ਅਫਸਰ ਆ ਜਾਣਗੇ, ਆਪਾਂ ਤਾਲਮੇਲ ਕਰ ਲੈਣਾ ਉਹਨਾਂ ਨੂੰ। ਕਈ ਵਾਰ ਕੋਈ ਪੰਦਰਾਂ ਵੀਹ ਮਿੰਟ ਅੱਗੇ ਪਿੱਛੇ।
ਅਫਸਰ ਦਾ ਕਹਿਣਗੇ ਉਹ ਚਾਰ ਚਾਰ ਦਿਨ ਨਹੀਂ ਛੁੱਟਦਾ, ਫੇਰ ਉਹੀ ਤਾਂ ਪੰਗਾ।
ਨਾ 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 ਨਾ, ਉਹ ਨਹੀਂ ਨਹੀਂ ਨਹੀਂ,
ਅਫਸਰਾਂ ਦੇ ਕੋਈ ਨਹੀਂ, ਅਫਸਰ ਪੁੱਛ
ਇਹ ਇਹੋ ਜਿਹੀ ਤਾਂ ਤੁਸੀਂ ਅੱਜ ਕੋਈ ਨਵਾਂ ਇਹ ਕੋਈ ਕੰਮ ਚੱਲਿਆ
ਆਉਣਗੇ, ਆ ਰਹੇ ਨੇ।
ਅਫਸਰ ਨੇ ਨਹੀਂ ਕਹਿਣਾ ਹੈਗਾ ਜੀ, ਸਾਰਾ ਦਿਨ
ਹੈ? ਹਾਂ, ਏਦਾਂ।
ਚਲੋ ਕੋਈ ਨਹੀਂ, ਕੋਈ ਗੱਲ।
ਹਾਂਜੀ ਭਾਈ ਸਾਹਿਬ, ਜਿਹੜੀ ਹੜਤਾਲ ਕੀਤੀ ਸੀ ਅੱਜ PRTC ਮੁਲਾਜ਼ਮਾਂ ਵੱਲੋਂ, ਉਹਦੇ ਬਾਰੇ ਦੱਸੋ ਕੁਝ ਜੀ।
ਆ ਸਾਰੇ ਜਿਹੜੀ ਅੱਜ ਹੜਤਾਲ ਹੋਈ ਹੈ, ਜਿਹੜਾ ਇਹਦਾ ਮੇਨ ਕਾਰਨ ਉਹ ਤਾਂ ਸੀਗਾ ਸਾਡਾ ਕਿਲੋਮੀਟਰ ਬੱਸਾਂ ਦਾ ਜਿਹੜਾ ਟੈਂਡਰ ਸਰਕਾਰ ਲੈ ਕੇ ਆ ਰਹੀ ਸੀ, ਉਹਦੇ ਸੰਬੰਧ ਸੀ। ਪਰ ਜਿਹੜੀ ਉਹ ਸਾਡਾ ਟਾਈਮ ਸੀਗਾ ਉਹ ਬਾਰਾਂ ਵਜੇ ਦਾ ਸੀਗਾ, ਪਰ ਪ੍ਰਸ਼ਾਸਨ ਨੇ ਤੇ ਸਰਕਾਰ ਨੇ ਬਹੁਤ ਹੀ ਘਟੀਆ ਘਿਨਾਉਣੀ ਹਰਕਤ ਕਰਦੇ ਹੋਏ ਰਾਤ ਜਿਹੜੇ ਸਾਡੇ ਕੁਝ ਸਾਥੀ ਹੈ ਉਹਨਾਂ ਨੂੰ ਰਾਤ ਹੀ ਸਵੇਰੇ ਤਿੰਨ ਵਜੇ ਚਾਰ ਵਜੇ ਉਹਨਾਂ ਨੂੰ ਘਰਾਂ ਦੇ ਵਿੱਚੋਂ ਚੱਕ ਕੇ, ਪਰਿਵਾਰਾਂ ਦੇ ਵਿੱਚੋਂ ਚੱਕ ਕੇ ਜੇਲ੍ਹਾਂ ਦੇ ਵਿੱਚ ਜਿਹੜਾ ਨਜ਼ਰਬੰਦ ਕਰ ਦਿੱਤਾ, ਜਿਸ ਦੇ ਰੋਸ ਵਜੋਂ ਸਾਨੂੰ ਜਿਹੜਾ ਆਪਣਾ ਪ੍ਰੋਗਰਾਮ ਸੀਗਾ, ਅਸੀਂ ਸਵੇਰੇ ਹੀ ਜਦੋਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਸੱਤ ਵਜੇ ਹੀ ਆਪਣਾ ਪ੍ਰੋਗਰਾਮ ਜਿਹੜਾ ਇਹ ਸ਼ੁਰੂ ਕਰਤਾ ਸੀ। ਜਿਸ ਦੇ ਰੋਸ ਵਜੋਂ ਅਸੀਂ ਸਮਾਣਾ ਬੱਸ ਸਟੈਂਡ ਬੰਦ ਕੀਤਾ ਸੀ। ਪ੍ਰਸ਼ਾਸਨ ਨੂੰ ਬੇਨਤੀ ਕਰੀ ਸੀ ਵੀ ਜਿਹੜਾ ਸਾਡਾ ਮੁਲਾਜ਼ਮ ਭਰਾ ਤੁਸੀਂ ਨਜ਼ਰਬੰਦ ਕਰਿਆ, ਉਹਨੂੰ ਜਲਦੀ ਤੋਂ ਜਲਦੀ ਸਾਡੇ ਵਿਚਕਾਰ ਭੇਜਿਆ ਜਾਏ। ਤੇ ਜਿਹੜਾ ਸਾਡਾ ਕਿਲੋਮੀਟਰ ਟੈਂਡਰ ਦੇ ਵਿਰੋਧ ਦਾ ਪ੍ਰੋਗਰਾਮ ਹੈ ਉਹ ਸਾਡਾ ਨਿਰੰਤਰ ਜਾਰੀ ਰਹੂਗਾ ਜੀ, ਉਹ ਸਾਡਾ ਚੱਲਦਾ ਰਹੂਗਾ। ਉਹ ਸੂਬਾ ਕਮੇਟੀ ਵੱਲੋਂ ਜੋ ਵੀ ਪ੍ਰੋਗਰਾਮ ਲਿਖੇ ਆ ਉਹ ਸਾਡੇ ਨਿਰੰਤਰ ਜਾਰੀ ਰਹਿਣਗੇ। ਪਰ ਸਮਾਣੇ ਦਾ ਜਿਹੜਾ ਪ੍ਰੋਗਰਾਮ ਫਿਲਹਾਲ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਦੋ ਘੰਟੇ ਦਾ ਸਮਾਂ ਲਿਆ ਜੀ ਇਹਨਾਂ ਨੇ, ਬਾਰਾਂ ਵਜੇ ਤੱਕ ਬੰਦਾ ਸਾਡਾ ਭੇਜਣ ਦੀ ਸਹਿਮਤੀ ਇਹਨਾਂ ਦੇ ਨਾਲ ਹੋਈ ਹੈ। ਬਾਕੀ ਜੋ ਵੀ ਗੱਲਬਾਤ ਹੋਊਗੀ ਬਾਰਾਂ ਵਜੇ ਤੋਂ ਬਾਅਦ ਜੇਕਰ ਨਹੀਂ ਆਉਂਦਾ ਤਾਂ ਜਿਹੜੇ ਸਾਡੇ ਅਗਲੇ ਪ੍ਰੋਗਰਾਮ ਨੇ ਉਹ ਗੁਪਤ ਪ੍ਰੋਗਰਾਮ ਕਰਾਂਗੇ ਤੇ ਇਸ ਤੋਂ ਵੀ ਜਿਹੜਾ ਤਿੱਖਾ ਸੰਘਰਸ਼ ਹੈ ਉਹਦਾ ਐਲਾਨ ਅਸੀਂ ਮਤਲਬ ਫਿਰ ਕਰਾਂਗੇ ਜੀ। ਬਾਕੀ ਬਾਰਾਂ ਵਜੇ ਤੱਕ ਦੇਖਦੇ ਹਾਂ ਵੀ ਹੁਣ ਕੀ ਗੱਲਬਾਤ ਬਣਦੀ ਹੈ।
ਭਾਈ, ਤੁਹਾਡਾ ਨਾਮ ਜੀ?
ਮੱਖਣ ਸਿੰਘ ਜੀ।
ਹਾਂਜੀ ਮੱਖਣ ਜੀ, ਜਿਹੜੀ ਅੱਜ ਸਟ੍ਰਾਈਕ ਕੀਤੀ ਹੈ ਉਹਦੇ ਬਾਰੇ ਦੱਸੋ ਕੁਝ ਜੀ।
ਹਾਂਜੀ, ਉਹ ਸਟਾਈ ਸਾਡੀ ਆਂਦੀ ਕਿਲੋਮੀਟਰ ਸਕੀਮ ਬੱਸਾਂ ਪਾਉਣ ਪਿੱਛੇ ਇੱਕ ਪਾਰੇ ਸੀ ਇਹ, ਉਹਦੇ ਪਿੱਛੇ।
ਠੀਕ ਹੈ।
ਪਰ ਸਾਡਾ ਅੱਜ ਕੋਈ ਇਰਾਦਾ ਨਹੀਂ ਬੰਦ ਕਰਨ ਦਾ ਜੀ। ਇਹਨਾਂ ਨੇ ਸਾਡੇ ਬੰਦੇ ਨਜਾਇਜ਼ ਚੱਕ ਲਏ ਸਵੇਰੇ ਚਾਰ ਵਜੇ ਘਰੋਂ ਜਾ ਕੇ।
ਠੀਕ ਹੈ।
ਅੱਜ ਟੈਂਡਰ ਖੋਲ੍ਹਣਾ ਕਿਲੋਮੀਟਰ ਦਾ, ਉਹਦੇ ਕਰਕੇ ਸਾਨੂੰ ਤਾਂ ਇਸ ਵਿਰੋਧ 'ਚ ਬੰਦ ਕਰਨਾ ਪਿਆ ਜੀ। ਸਰਕਾਰ ਸਾਡਾ ਨਾਲ ਨਜਾਇਜ਼ ਧੱਕਾ ਕਰ ਰਹੀ ਹੈ ਜੀ, ਪ੍ਰਸ਼ਾਸਨ ਧੱਕਾ ਕਰ ਰਿਹਾ ਨਜਾਇਜ਼ ਜੀ।
ਇੱਕ ਭਾਜੀ, ਜਿਹੜੀ ਸਵਾਰੀਆਂ ਪਰੇਸ਼ਾਨ ਹੋ ਰਹੀਆਂ ਨੇ ਸਵੇਰ ਦੀਆਂ, ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਸਵਾਰੀਆਂ ਸਾਰੀਆਂ ਗੱਡੀਆਂ ਬਾਹਰ ਸਰਵਿਸ ਚੱਲ ਰਹੀ ਹੈ ਜੀ, ਬਾਹਰ ਤੋਂ ਕੋਈ ਸਰਵਿਸ ਬੰਦ ਨਹੀਂ ਕਰੀ। ਬਾਈਪਾਸ ਬਾਈਪਾਸ ਗੱਡੀਆਂ ਜਾ ਰਹੀਆਂ ਨੇ। ਸਿਰਫ ਅਸੀਂ ਬੱਸ ਸਟੈਂਡ ਹੀ ਬੰਦ ਕਰਿਆ ਜੀ ਸਾਡੇ ਸਾਥੀ ਨੂੰ ਛੱਡਣ ਵਾਸਤੇ। ਅਸੀਂ ਇਹ ਵੀ ਇਹਨਾਂ ਨੂੰ ਕਿਹਾ ਸੀ ਕਿ ਸਾਡਾ ਸਾਥੀ ਛੱਡ ਦਿਓ, ਅਸੀਂ ਹੁਣੀ ਖੋਲ੍ਹ ਦਿੰਦੇ ਹਾਂ। ਯਾਨੀ ਕਿ ਉਹਦਾ ਕੋਈ ਕਸੂਰ ਨਹੀਂ, ਕੋਈ ਨੇ ਕਤਲ ਨਹੀਂ ਕਰਿਆ ਜੀ, ਕੋਈ ਕ੍ਰਾਈਮ ਨਹੀਂ ਕਰਿਆ, ਕੋਈ ਹੜਤਾਲ ਨਹੀਂ ਕਰੀ, ਕੋਈ ਅੱਡਾ ਬੰਦ ਨਹੀਂ ਕਰਿਆ ਉਹਨੇ। ਕੋਈ ਤਾਂ ਉਹਦੇ ਬਾਰੇ ਸਬੂਤ ਬੰਦਾ ਚੁੱਕ ਕੇ ਘਰੋਂ ਚੱਕ ਕੇ ਲੈ ਗਏ ਸਵੇਰੇ ਚਾਰ ਵਜੇ ਜੀ।
ਕੁਛ ਨਾ।
ਅੱਛਾ, ਕਿਤੇ ਕੀ ਪ੍ਰੋਬਲਮ ਕੀ ਹੈ ਜੀ?
ਵੀਰੇ, ਸਾਡੇ ਮੁਲਾਜ਼ਮ ਚੁੱਕ ਲਏ ਨੇ ਜੋ ਸਾਡੇ ਆਗੂ ਸੀ P R T C roadways Punbus ਦੇ, ਜੋ ਸਾਡੇ ਸੀਨੀਅਰ ਆਗੂ ਸੀ, ਜਿਹੜੇ ਪ੍ਰਧਾਨ ਸੀ, ਉਹ ਅੱਜ ਇਹਨਾਂ ਨੇ ਸਵੇਰੇ ਰਾਤ ਚੁੱਕ ਲਏ ਨੇ। ਚੁੱਕ ਕੇ ਉਹਨਾਂ ਨੂੰ ਥਾਣੇ 'ਚ ਲੈ ਗਈ ਪੁਲਿਸ। ਪਹਿਲਾਂ ਤਾਂ ਸਾਨੂੰ ਇਹ ਦੱਸਿਆ ਜਾਵੇ ਕਿਉਂ ਚੁੱਕੇ।
ਕਿਉਂ ਚੁੱਕੇ?
ਦੂਜੀ ਗੱਲ ਕਿ ਆਪਾਂ ਨੂੰ ਸ਼ਰਮ ਵੀ ਆਉਣੀ ਚਾਹੀਦੀ ਹੈ ਜਿਹੜੇ ਸਾਡੇ ਅਧਿਕਾਰੀ ਕਿ ਇਹੋ ਜਿਹਾ ਕੰਮ ਕਿਉਂ ਕੀਤਾ। ਜਦੋਂ ਤੁਹਾਡੇ ਨਾਲ ਬੰਦੇ ਬਾਰ-ਬਾਰ ਮੀਟਿੰਗਾਂ ਕਰਦੇ ਪਏ ਨੇ, ਫਿਰ ਤੁਸੀਂ ਇਹੋ ਜਿਹੇ ਕੰਮ ਕਿਉਂ ਕਰਦੇ ਪਏ ਹੋ? ਅਸੀਂ ਕਿਸ ਚੀਜ਼ ਦਾ ਵਿਰੋਧ ਕਰਦੇ ਪਏ ਹਾਂ? ਅਸੀਂ ਕਹਿੰਦੇ ਹਾਂ ਕਿਲੋਮੀਟਰਾਂ ਨਾ ਪੈਣ। ਤੁਸੀਂ ਬਾਰ-ਬਾਰ ਕਿਲੋਮੀਟਰਾਂ ਦੇ ਟੈਂਡਰ ਲਈ ਆਉਂਦੇ ਹੋ ਕਿ ਹਾਂ ਅਸੀਂ ਕਿਲੋਮੀਟਰ ਹੀ ਪਾਉਣੀ ਹੈ। ਤੁਸੀਂ ਆਪਣੀ ਮਾਲਕੀ ਬੱਸਾਂ ਪਾਓ, ਕਿਉਂ ਨਹੀਂ ਪਾਉਂਦੇ ਵੀ? ਸਾਡਾ ਵਿਰੋਧ ਇਹੀ ਹੈ ਕਿ ਤੁਸੀਂ ਮਾਲਕੀ ਬੱਸਾਂ ਪਾਓ, ਕਿਲੋਮੀਟਰ ਬੱਸਾਂ ਦੇ ਜਿਹੜੇ ਟੈਂਡਰ ਨੇ ਉਹ ਰੱਦ ਕਰੋ ਮੁਕੰਮਲ ਤੌਰ ਤੇ, ਸਾਡੇ ਬੰਦੇ ਰਿਲੀਵ ਕਰੋ, ਸਾਡੀ ਇਹੀ ਮੰਗ।
ਠੀਕ ਹੈ। ਅੱਜ ਜੋ ਮੁੰਡੇ ਉੱਤੇ ਪੈਟਰੋਲ ਦੀਆਂ ਬੋਤਲਾਂ ਲੈ ਕੇ ਚੜੇ ਨੇ,
ਸਾਡਾ ਇੱਥੋਂ ਇੱਕ ਸਮਾਣੇ ਤੋਂ ਮੁੰਡਾ ਹੈ, ਉਹ ਚੱਲਦਾ ਸਵੇਰੇ ਪੰਜ ਵਜੇ, ਉਹਨੂੰ ਸਵੇਰੇ ਹੀ ਚੁੱਕ ਲਿਆ, ਤਿੰਨ ਵਜੇ ਜਾ ਕੇ ਘਰੋਂ ਚੁੱਕ ਕੇ ਲੈ ਗਏ ਨੇ।
ਜਿਹੜਾ ਦਿੱਲੀ ਨੂੰ ਚੱਲਦੇ ਨੇ ਜੀ?
ਉਹ ਨੈਣਾ ਦੇਵੀ ਚੱਲਦਾ।
ਹਾਂਜੀ ਹਾਂ।
ਹਾਂ, ਉਹਨੂੰ ਸਵੇਰੇ ਤਿੰਨ ਵਜੇ ਘਰੋਂ ਚੁੱਕ ਕੇ ਲੈ ਗਏ ਨੇ।
ਅੱਛਾ ਜੀ, ਕੀ ਨਾਮ ਹੈ ਜੀ ਉਹਨਾਂ ਦਾ?
ਉਹਨਾਂ ਦਾ ਬੱਗਾ। ਬੱਗਾ ਡਰਾਈਵਰ ਜਿਹੜਾ ਸਾਡਾ।
ਠੀਕ ਹੈ। ਅੱਛਾ, ਬੱਗਾ ਬੱਗਾ, ਠੀਕ ਹੈ, ਹਾਂਜੀ ਹਾਂ।
ਹੂੰ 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 ਉਹ ਚੁੱਕ ਕੇ ਲੈ ਗਏ ਨੇ ਸਵੇਰੇ।
ਅੱਛਾ ਜੀ।
ਉਹਦੇ ਵਿਰੋਧ 'ਚ ਅਸੀਂ ਆਪਣਾ ਸਮਾਣਾ ਬੰਦ ਕਰਤਾ। ਉਹਨੂੰ ਛੱਡ ਦਿਓ ਤੇ ਅਸੀਂ ਆਪਣਾ ਖੋਲ੍ਹ ਦਿੰਦੇ ਹਾਂ।
ਠੀਕ।
ਭਾਈ, ਤੁਹਾਡਾ ਨਾਮ ਜੀ?
ਗੁਰਪ੍ਰਤਾਪ ਸਿੰਘ।
ਕਿੱਥੇ ਚੱਲੇ ਤੁਸੀਂ ਜੀ?
ਅਸੀਂ ਬੁਢਲਾਡੇ ਚੱਲੇ ਹਾਂ ਜੀ।
ਤੁਹਾਨੂੰ ਪਤਾ ਸੀ ਅੱਜ ਹੜਤਾਲ ਹੈ PRTC ਬੱਸਾਂ ਦੀ ਜੀ?
ਨਾ ਜੀ, ਸਾਨੂੰ ਨਹੀਂ ਪਤਾ ਜੀ, ਅੱਜ ਹੜਤਾਲ ਦਾ ਸਾਨੂੰ ਨਹੀਂ ਸੀ ਪਤਾ ਜੀ।
ਅੱਛਾ ਅੱਛਾ, ਫਿਰ ਤੁਸੀਂ
ਅਸੀਂ ਤਾਂ ਇਸ ਗੱਲ ਤੋਂ ਫਿਰ ਬਹੁਤ ਪਰੇਸ਼ਾਨੀ ਹੈ ਜੀ। ਹੁਣ ਇਹਨਾਂ ਜਿਵੇਂ ਜਾਣਾ ਹੈ ਬੁਢਲਾਡੇ, ਬਹੁਤ ਦਿੱਕਤ ਹੈ ਜੀ ਐਵੇਂ ਤੇ ਫਿਰ ਪਬਲਿਕ ਲਈ ਤਾਂ ਬਹੁਤ ਦਿੱਕਤ ਹੈ ਜੀ। ਹੁਣ ਇਹ ਨਹੀਂ ਪਤਾ ਜੀ ਇਹਨਾਂ ਹੜਤਾਲ ਕਿਉਂ ਕੀਤੀ ਹੋਈ ਹੈ।
ਤੁਹਾਡਾ ਕੀ ਨਾਮ ਹੈ ਜੀ?
ਬਲਦੇਵ ਸਿੰਘ।
ਬਾਪੂ ਜੀ, ਕਿੱਥੇ ਚੱਲੇ ਤੁਸੀਂ ਜੀ?
ਪਟਿਆਲਾ।
ਤੁਹਾਨੂੰ ਪਤਾ ਸੀ ਅੱਜ ਹੜਤਾਲ ਹੈ PRTC ਬੱਸਾਂ ਦੀ ਜੀ?
ਕੋਈ ਪਤਾ ਨਹੀਂ।
ਅੱਛਾ, ਕੀ ਕਹਿਣਾ ਚਾਹੋਗੇ ਤੁਸੀਂ ਜੀ?
ਕੀ ਕਹਿਣਾ ਜੀ, ਅਸੀਂ ਹੈਰਾਨ ਹੋਵਾਂਗੇ, ਸਾਨੂੰ ਕੀ।
ਚੱਲਣੀਆਂ ਚਾਹੀਦੀਆਂ ਨੇ ਭਾਈ ਬੱਸਾਂ।
ਕਿ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜੀ ਗੁਰੀ।
ਅੱਛਾ ਗੁਰੂ ਜੀ, ਤੁਸੀਂ ਤੁਹਾਨੂੰ ਪਤਾ ਸੀ ਅੱਜ ਹੜਤਾਲ ਹੈ?
ਅੱਜ ਹੀ ਕੁਝ ਨਹੀਂ ਪਤਾ ਜੀ ਸਾਨੂੰ ਇਹ ਹੜਤਾਲ ਬਾਰੇ ਜੀ।
ਕਿੱਥੇ ਜਾਣਾ ਸੀ ਤੁਸੀਂ?
ਰਜਿੰਦਰਾ ਉੱਥੇ ਜਾਣਾ ਸੀ, ਰਜਿੰਦਰਾ ਹਸਪਤਾਲ।
ਤੁਸੀਂ ਕੀ ਕਹਿਣਾ ਚਾਹੋਗੇ ਹੜਤਾਲ ਦੀ ਜੋ ਕੀਤੀ ਹੈ?
ਹੜਤਾਲ ਜੀ ਬਹੁਤ, ਅਸੀਂ ਐਂ ਕਹਿ ਰਹੇ ਵੀ ਚੱਲਣਾ ਜੀ ਬੱਸਾਂ ਜਲਦੀ ਤੋਂ ਜਲਦੀ ਜੀ, ਤਾਂ ਕਹਿ ਰਹੇ ਜੀ ਵੀ ਚਲਾਓ ਜੀ ਬੱਸਾਂ ਜੀ, ਅਸੀਂ ਜਾਣਾ ਜੀ, ਜ਼ਰੂਰੀ ਹੈ ਜੀ ਉੱਥੇ ਜਾਣਾ ਜੀ, ਡਿਊਟੀ ਹੈ ਸਾਡੀ ਉੱਥੇ, ਇਸ ਕਰਕੇ ਵੀ ਬੱਸਾਂ ਚੱਲਣ ਜਲਦੀ ਤੋਂ ਜਲਦੀ ਜੀ। ਬਾਕੀ ਆਪਣੇ
ਵੀ ਉੱਥੇ ਮੇਰੇ ਕਲਾਸਾਂ ਰੈਗੂਲਰ ਲੱਗਣੇ ਚਾਹੀਦੇ ਨੇ ਵੀ ਉਹਦੇ ਕਰਕੇ ਬੱਸਾਂ ਦੀ ਹੜਤਾਲ ਕਰਕੇ ਸਾਨੂੰ ਰੋਜ਼ ਬੱਸਾਂ ਦੀ ਦਿੱਕਤ ਆਉਂਦੀ ਹੈ।
ਸਾਨੂੰ ਪਤਾ ਵੀ ਨਹੀਂ ਸੀ ਵੀ ਅੱਜ ਬੱਸਾਂ ਦੀ ਹੜਤਾਲ ਹੈ ਜੀ।
ਵੀ ਬੱਸਾਂ ਬੰਦ।